ਸ਼੍ਰੀ ਅਕਾਲ ਜੀ, welcome back to my YouTube channel ਜੀ। ਸੋ ਕੱਲ ਦਾ ਬਲੌਗ ਪਾ ਨਹੀਂ ਹੋਇਆ ਹੈਗਾ, ਉਹਦਾ ਆਪਣੇ ਕੋਲ ਪਿਆ ਆ, ਸੋ ਦੇਖਦੇ ਆ ਹੁਣ। ਲਓ ਜੀ, ਮੇਰੀ ਭੈਣ ਦਾ ਵਿਆਹ ਆ ਗਿਆ ਆ। ਸੋ ਤੁਸੀਂ ਹੁਣ ਇਹ 'ਚ ਹੀ ਬਣਨਾ। ਸੋ ਤੁਸੀਂ ਹੁਣ ਵਿਆਹ ਦਾ ਇੰਜੋਏ ਕਰਨਾ ਆ ਬਲੌਗਾਂ 'ਚ, ਠੀਕ ਆ ਜੀ। ਮੇਰੀ ਸਿਸਟਰ ਦਾ ਵਿਆਹ ਆ ਗਿਆ ਤੇ ਆਪਾਂ ਕਾਰਡ ਵੰਡਣੇ ਆ ਹੁਣ। ਕਾਰਡ ਵੰਡਣੇ ਵੀ ਆ ਤੇ ਕਾਰਡ ਆਪਣੇ ਹੱਥ 'ਚ ਆ, ਤੁਹਾਨੂੰ ਦਿਖਾਇਆ ਆਪਾਂ ਕਾਰਡ ਛਪਾਏ ਆ। ਤੇ ਸਮਰਾਟ ਵਾਲੇ ਡੱਬੇ ਚੱਲਣਗੇ, ਸਾਰਿਆਂ ਦੇ ਘਰਾਂ 'ਚ ਡੱਬੇ ਪਹੁੰਚਣਗੇ, ਠੀਕ ਆ ਜੀ। ਜਿਨ੍ਹਾਂ ਦੇ ਘਰੇ ਡੱਬੇ ਪਹੁੰਚਣੇ ਪਹੁੰਚਣਗੇ। ਤੇ ਆਹ ਦੇਖੋ ਕਾਰਡ ਤੇ ਆਹ ਹੈਗੇ ਡੱਬੇ, ਆਹ ਰੱਖੋ ਜੀ। ਕਿੰਨੇ ਸੌ ਡੱਬਾ ਛਪਾਉਣਾ ਆਪਾਂ, ਸੌ ਡੱਬਾ ਆਪਾਂ ਲੈ ਕੇ ਆਉਣਾ ਉੱਥੋਂ ਅੱਜ। ਆਹ ਕਾਰਡ, ਕਾਰਡ ਸੋਹਣਾ ਹੈ, ਦੱਸੋ।
ਡੱਬੇ 'ਚ ਹੈ ਡੱਬੇ 'ਚ ਹੈਗੀ ਪਤਾ?
ਡੱਬੇ 'ਚ ਅਸੀਂ ਚਾਰ ਪੰਜ ਆਈਟਮਾਂ ਰੱਖੀਆਂ ਵਧੀਆ ਵਧੀਆ। ਲੈ ਇੱਕ ਦੋ ਲਾਈਨਾਂ ਖਾ ਗਏ ਹੁਣ ਧੋਣੀਆਂ।
ਉਸ
ਤੇ ਭੈਣ ਸਾਡੀ ਦਾ ਵਿਆਹ ਆ, ਦੱਸ ਹੈਂ। ਆਹ ਦੇਖ ਕਾਰਡ, ਕਾਰਡ ਦਿਖਾ ਸਾਰੇ ਨੇ, ਵਧੀਆ ਨਾ ਕਾਰਡ ਹੈਂ। ਕਾਰਡ ਕਾਰਡ ਵਧੀਆ ਛਪਾਏ ਆ ਨਾ, ਇਦਾਂ ਹੀ ਆ ਫਿਰ।
ਕੌਰ ਐਂਡ ਦੀ
ਨਾ ਨਹੀਂ ਲੈਣਾ ਹਜੇ, ਰੁਕ ਜਾ। ਹੈਂ, ਕਿਹੜੀ ਭੈਣ ਦਾ ਉਹ ਤੁਹਾਨੂੰ ਮੈਂ ਦੱਸੂਗਾ।
ਸਰਪ੍ਰਾਈਜ਼।
ਸਰਪ੍ਰਾਈਜ਼। ਵਿਆਹ ਆ ਗਿਆ, ਕੱਪੜੇ ਕੁੱਪੜੇ ਸਮਾਉਣੇ ਹੁਣ ਅਸੀਂ ਵਿਆਹ ਦੇ ਕਰਨਾ ਹੈ। ਉਹ ਕਿਹਨੂੰ ਕਹਤਾ ਸਰਪ੍ਰਾਈਜ਼, ਉਹ ਕਹੀ ਮੜਾ ਆ।
ਦੋ ਮੈਂ ਫੋਨ ਕਰਾਂ, ਮੈਂ ਸੂਟਾਂ ਦਾ ਕਵਾਂ।
ਸੂਟ ਸਮਾਓ ਜਲਦੀ ਯਾਰ, ਫਿਰ ਦਿਨ ਵੀ ਆਪਣੇ ਬਾਈ ਕਰ ਵੀਹ ਕੁ ਰਹਿ ਗਏ ਆ। ਦੇਖੀ ਹੁਣ ਧੱਕ ਪੈਂਦੀ ਵਿਆਹ ਤੇ।
ਮੈਂ ਸਾਰਾ ਸਾਰਾ ਸਮਾਨ ਲੈਣਾ ਮੈਂ।
ਕੁਝ ਬੰਦੇ ਤਾਂ ਗਰੁੱਪ ਵਿੱਚ ਏਦਾਂ ਦੇ ਨੇ, ਫੋਟੋ ਜੀ ਨਾ ਨਾ ਪਾ ਪਾਇਆ ਜਿਵੇਂ ਵਿਵਾਦ ਹੋ ਮੇਰਾ ਬੁੱਗਾ ਮੇਰਾ ਚੰਨ ਕੋ ਚਾਡੀ।
ਹੈਲੋ ਕਾਕੀ।
ਇਹ ਸਾਡੀ ਕੁੜੀ ਆ, ਇਹਨੂੰ ਮੈਂ ਕੁੜੀ ਸਮਝਦਾ।
ਆ ਦੇ। ਹੈਲੋ।
ਕੁੜੀ ਆ ਸਾਡੀ।
ਆ ਦੇ ਮੇਰਾ ਫੋਨ। ਹੈਲੋ।
ਇਹੋ ਜਿਹੇ ਫੋਨ ਤੋਂ ਪਰੇ ਰੱਖਿਆ ਸਾਨੂੰ ਰੱਬ।
ਹੈਲੋ ਮੇਰਾ ਦੋਸਤ।
ਔਰ ਔਰ ਕੀ ਕਰਦਾ ਮੰਮੀ ਸਾਡੀ? ਇਹ ਕੁੜੀ ਆ, ਕੁੜੀ ਆ ਸਾਡੀ ਉਹ ਕੁੜੀ।
ਸੁੱਤਾ।
ਅਰੇ ਬਾਲ ਦੇਖੋ ਜੀ ਤੁਹਾਡੀ ਕੁੜੀ ਦੇ ਬਾਲ।
ਦੇਖੋ ਚੱਲੀਏ ਕੰਮ।
ਸੂਟ ਸਮਾਓ ਜਲਦੀ। ਤੋ ਹੁਣ ਆਪਾਂ ਹੁਣ ਰੈਡੀ ਵਿਆਹ ਤੇ ਤਾਂ ਕਰਨਾ ਆਪਾਂ ਫੁੱਲ ਇੰਜੋਏ। ਹੋ ਕਿੱਦਾਂ ਝਾੜੂ ਕਰੋ, ਆਪਣਾ ਕੰਮ ਪ੍ਰੀਤ ਨੂੰ ਕਰਨਾ ਹੀ ਪੈਣਾ ਹੈ।
ਝਾੜੂ ਲਾ ਲਓ।
ਝਾੜੂ ਫਿਰ ਨੂੰ ਰੱਖੀ ਆ। ਹਾਂਜੀ ਦੋਸਤੋ, ਹੋਰ ਕਿੱਦਾਂ, ਠੀਕ ਠਾਕ? ਓਏ ਉਹ ਫਰਿੱਜ ਖੋਲ ਕੇ ਵਿੱਚੋਂ ਕੱਢੀ ਜਾਂਦਾ, ਉਹ ਡੱਬੇ ਸਾਰੇ ਨਾ ਖਰਾਬ ਕਰ ਦੇਈ। ਕੀ ਖਾਂਦਾ ਓਏ ਉੱਦੇ ਲੱਗਾ। ਸੋ ਆਹ ਫੋਨ ਕਿੱਥੇ ਰੱਖਿਆ ਅਸੀਂ? ਐਲ ਸੀ ਡੀ ਲਾਤੀ ਆ, ਦੇਖੋ ਤੇ ਕਿੱਦਾਂ ਲੱਗਦੀ, ਵਧੀਆ ਲੱਗਦੀ। ਕੱਪੜੇ ਦੇ ਪ੍ਰੀਤ, ਆ ਜਾ ਇੱਧਰ ਨੂੰ, ਆ ਜਾ, ਮਿੰਟ ਲਾ। ਕੀ ਰੁਕੋ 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 ਰੁਕੋ, ਆਇਆ। ਜੁੱਤੀਆਂ ਤੇਰੇ ਇੱਕ ਫੇਰਨੀਆਂ, ਇੱਕ ਗੱਲ ਤੋਂ ਉਧਰ ਆ ਭੱਜ ਗਿਆ। ਲੋ ਬਈ, ਵਿਆਹ ਦੀਆਂ ਤਿਆਰੀਆਂ, ਵਿਆਹ ਦੀਆਂ ਤਿਆਰੀਆਂ ਭਾਜੀ ਹੈ ਫੁੱਲ। ਦੇਖੋ ਦੀ ਰੰਗ ਦੀ ਸਿੱਖਿਆ ਰੰਗ ਕਰਨਾ ਸਿੱਖ ਦੀ ਸਿੱਖਿਆ ਸੱਚੀ ਉਦਾਂ। ਜੇ ਹਿਸਾਬ ਨਾਲ ਜਿਹੜੇ ਹਿਸਾਬ ਨਾਲ ਤੁਸੀਂ ਬੁਰਸ਼ ਫੇਰਦੇ ਪਏ, ਮੈਨੂੰ ਲੱਗਦਾ ਤੁਸੀਂ ਕੰਮ ਕੀਤਾ ਆ।
ਹੋਰ ਕੀ, ਮੈਂ ਜਦੋਂ ਦੀ ਵਿਆਹੀ ਆਈ, ਇਹਨਾਂ ਨੇ ਮੈਨੂੰ ਇਸੇ ਕੰਮੀ ਲਾਇਆ ਆ। ਹੋਰ ਕੀ।
ਰੰਗ ਇੱਕ ਇੱਕ ਜਿਹਦਾ ਆ ਫਿੱਕਾ ਜਿਹਾ ਹਾਲ ਆ।
ਇਹ ਕਹਿਣ ਕਰਦੇ ਦੁਬਾਰਾ ਇਹਨੂੰ।
ਡਬਲ ਕੋਟ ਵੱਜੂ ਇਹਨੂੰ। ਠੀਕ ਹੈ ਜੀ।
ਆਹ ਦੇਖਿਓ ਹੁਣ ਪਰੀ ਪਹਿਲਾਂ ਰੰਗ ਕਰ ਲਈਏ, ਫੇਰ ਦਿਖਾਉਂਦੇ ਆ ਸਾਰਿਆਂ ਨੂੰ ਹਨਾ।
ਮੈਂ ਜਦ ਤੱਕ ਨਾਲੇ ਨਹਾ ਕੇ ਸੋਹਣਾ ਜਿਹਾ
ਹੁਣ ਭਾਈ ਨਾਲ ਵੇ। ਚਲੋ ਵੀ, ਵਾਹ ਵਾਹ ਜੀ ਵਾਹ। ਦੀਦੀ ਆਹ ਰੰਗ ਥੱਲੇ ਨੂੰ ਆ ਗਿਆ ਇੱਥੋਂ ਆ ਦੇ।
ਕੱਢ ਕੇ ਫਿਰ
ਹਾਂ, ਪਰ ਇਦਾਂ ਆ ਵੀ ਦਰਵਾਜ਼ਾ ਦੇਖ, ਅ, ਵਧੀਆ ਹੋ ਗਿਆ ਗੇਟ। ਹੁਣ ਇੱਧਰਲਾ ਰਹਿ ਗਿਆ ਇੱਕ,
ਦੇਖੀ ਬੰਦਾ
ਆਪਾਂ ਉੱਥੇ ਲਾ ਦੇਣਾ ਲਿਖ ਕੇ ਵਿਆਹ ਵਾਲਾ ਘਰ। ਠੀਕ ਆ ਭਾਜੀ, ਇੱਥੇ ਲਿਖ ਕੇ ਲਾ ਦੇਣਾ ਵਿਆਹ ਵਾਲਾ ਘਰ।
ਹੋਰ ਹੋਰ
ਹਜੇ ਉਹ ਉੱਪਰ ਰੰਗ ਹੋਣਾ ਆ ਆਪਣਾ, ਫੇਰ ਦਿਖਾਵਾਂਗੇ ਅੰਦਰੋਂ ਵੀ।
ਹੱਥ ਥੱਲੇ ਕਰਨਾ ਮੇਰੇ।
ਭਾਜੀ ਕਿੰਨੀ ਕਿੰਨ- ਕਿੰਨੀ ਜਗ੍ਹਾ ਤੇ ਲੱਗ ਸਕਦਾ ਇਹ ਸਾਰਾ ਹੀ ਸਮਾਨ?
ਇਹ ਪੂਰੀ ਕੰਧ ਹੋਈ ਨਹੀਂ ਵੱਡੀ ਭਾਈ ਉੱਥੇ ਪੂਰੀ ਹੋਈ।
ਕੰਧ ਹੋ ਜੂ? ਕਿੰਨਾ ਪਾਇਆ ਇਹ 'ਚ?
ਇੱਥੇ ਤਾਂ ਪਾਇਆ ਅੱਧਾ ਪੂਰਾ ਅੱਧਾ ਕਿਲੋ ਪੰਦਰਾਂ ਕਿਲੋ ਪਾ।
ਅੱਛਾ, ਅੱਧਾ ਬੋਰਾ ਆ ਨਾ।
ਹਾਂਜੀ।
ਲੋ ਵੀ ਅੱਧਾ ਬੋਰਾ ਪਾਤਾ ਹੀ।
ਮਮਾ ਕਿਹੜੇ ਕੱਪੜੇ ਪਾਵਾਂ?
ਉਹ ਵੀ ਆਪਾਂ ਦੇਣ ਚੱਲੇ ਕਾਰਡ, ਦੂਜਾ ਕਾਰਡ ਦੇਣ ਚੱਲੇ ਭਾਈ। ਹੈਲੋ, ਚਲੋ ਵੀ ਸਾਡੀ ਐਕਟਿਵਾ ਵੀ ਨਵੀਂ ਕਢਾਈ ਅਸੀਂ।
ਬਹਿ ਜਾ। ਉਹੀ ਕਹਿਣਾ ਇੱਟਾਂ ਬੱਧੀ ਸਰਪੰਚ ਦੇ ਘਰ।
ਹਾਂ, ਲੋ ਵੀ ਦੂਜਾ ਕਾਰਡ ਦੇਣ ਚੱਲੇ ਵਿਆਹ ਦਾ। ਸਾਡੇ ਵੀ ਵਿਆਹ ਤੇ ਰੌਣਕਾਂ ਪੂਰੀਆਂ ਲੱਗਣਗੀਆਂ ਹੁਣ ਭਾਜੀ ਕਿ ਨਹੀਂ?
ਪੂਰੀਆਂ ਪੂਰੀਆਂ।
ਮੈਂ ਕਿਹਾ ਦੇਖਿਓ ਹੁਣ ਫੇ ਤੁਹਾਨੂੰ ਸਾਰੇ ਬਲੌਗ ਦਿਖਾਵਾਂਗੇ। ਤੇ ਇੱਕ ਚੈਨਲ ਹੋਰ ਆ, ਸਬਸਕ੍ਰਾਈਬ ਜ਼ਰੂਰ ਕਰਿਓ, ਉੱਤੇ ਪਾਵਾਂਗੇ ਲਾਈਵ। ਚਲੋ ਵੀ ਇੱਕ ਧੂੰਆਂ ਨਿਕਲਦਾ, ਸੇਕ ਕਿੱਦਾਂ ਨਿਕਲਦਾ ਇਹਦਾ ਉਹਦੇ। ਹੈਂ,
ਇੱਦਾਂ ਹੀ ਨਹੀਂ ਸੈੱਟ ਕਰ ਲੈਣਾ,
ਇਹ ਪਾਣੀ ਉਬਲਦਾ ਭਾਜੀ।
ਇੱਦਾਂ ਹੀ ਪੈਰ ਸੈੱਟ ਹੋ ਜਾਣੇ।
ਹੋ ਭਾਜੀ ਹੱਸਦਾ ਭਾਜੀ।
ਭਾਈ ਕਹਿੰਦਾ ਨਾ ਪਤਾ ਨਹੀਂ ਕੀ ਕੀ ਆਈਟਮਾਂ ਭਾਈ ਚੱਕੀ ਫਿਰਦਾ।
ਹਾਂ।
ਜੀ ਜੀ ਹੁਣ ਆਪਾਂ ਚੱਲੇ। ਕੀ ਹੋਇਆ?
ਚਲ ਆ ਜਾ। ਹਾਈ ਹੋਈ।
ਕੀ ਹੋਇਆ ਸੀ?
ਕਹਿੰਦਾ ਦਿਖਾਓ ਮੈਨੂੰ ਵੀ ਕੀ ਹੋਇਆ।
ਚਲੋ
ਹੋ ਗਈ ਠੀਕ।
ਕਿਆ ਸਿਆਣਾ ਹੋ ਗਿਆ ਮੁੰਡਾ ਤਾਂ।
ਹੂੰ ਹੂੰ ਹੈਂ ਆਹੋ,
ਟਿਊਬ ਲਾ ਦੂੰ ਕਹਿੰਦਾ ਮੈਂ ਤੁਹਾਡੇ।
ਠੀਕ ਠੀਕ ਆ। ਹਾਂ,
ਹੁਣ ਕਿੱਥੇ ਚੱਲਾਂ ਮਨਵੀਰ?
ਮੈਂ ਆਪਣੇ ਪਲਾਟ 'ਚ ਚੱਲਾਂ।
ਇੱਧਰ ਆਣ ਕੇ ਦੱਸ।
ਮੈਨੂੰ ਕਿੱਥੇ
ਇੱਧਰ ਚੱਲੋ ਜਾਣ। ਉਹਨੂੰ ਆਪਣੇ ਸਹਿ ਦਾ ਪਤਾ ਹਨਾ ਮੰਮੀ?
ਦੇਖੀ ਜਾਵਾਂ ਏਦਾਂ ਤੁਹਾਨੂੰ। ਹੂੰ
ਮੈਂ ਕਿਹਾ ਉਹਨੂੰ ਆਪਣੇ ਸਹਿ ਦਾ ਪਤਾ। ਉਹ ਕਹਿੰਦਾ ਉਹਦੇ ਭੂਈ ਕੰਮ ਕਰਦੀ।
ਹੈਗਾ ਆ ਕੁਛ ਮੈਨੂੰ ਚੜਦਾ ਆ ਤੇ ਖੁੱਬਦਾ ਆ।
ਸੰਵੀਰ ਸੁੱਤਾ ਪਿਆ ਦੇਖੋ।
ਇਹਨੂੰ ਉੱਥੇ ਲੰਮਾ ਪਾ ਕੇ ਨਾ ਉਹਦੇ ਤੇ ਆਪਾਂ ਆਹ ਕਰਦੇ ਲੈ ਤਾਂ।
ਹਾਂ ਹੂੰ ਹੈ।
ਆਹੋ।
ਕਿੱਥੇ ਚੱਲੇ? ਮੈਨੂੰ ਨਾ ਕਰ ਪੁੱਤ। ਸਾਡੀਆਂ ਇੱਟਾਂ ਕੋਈ ਲੈ ਕੇ ਗਿਆ ਸੀਗਾ, ਰੱਖ ਗਿਆ ਲਾਦਾ।
ਤੇ ਹੈਂ
ਪਰ ਉਹ ਭੱਠੀ ਵਾਲੀਆਂ ਨਾ
ਹਾਂ
ਹਾਵੇ ਲਾਦਾ ਰੱਖ ਕੇ।
ਹਾਂ
ਹਾਂ,
ਠੀਕ।
ਰੱਖ ਗਏ ਆ।
ਨਹੀਂ ਰੱਸੀਆਂ ਇੰਨੀਆਂ ਵੀ ਕਾਲੀਆਂ ਹੋਈਆਂ। ਪੈ ਕੇ ਦੇਖਾਂਗੇ।
ਆਹ
ਹੈਂ
ਆਹ ਚਲੋ ਜੀ। ਓ ਮੰਨੂ, ਆ ਜਾ ਥੱਲੇ,
ਆਹ ਦੇਖ ਕਿੰਨੀਆਂ ਇੱਥੇ ਇੱਟਾਂ ਸੀਗੀਆਂ।
ਹੁਣ ਠੰਡ ਦਾ ਟਾਈਮ, ਆ ਜਾ।
ਨਵੀਰ ਕੱਪੜੇ ਖਰਾਬ ਹੋ ਜਾਣੇ।
ਹਾਏ, ਇੱਧਰ ਰੇਤਾ ਸਾਡੀ ਪਈ ਹੋਈ ਆ ਹਜੇ ਤਾਂ
ਉਹ ਹਾਂ ਬਾਹਰ ਉਹ ਕੀਤਾ
ਹੈ। ਇੱਧਰ ਅੰਕਲ ਨੇ ਤਾਂ ਸਮਾਨ ਵੀ ਲਾ ਲਿਆ ਹੈ।
ਹੂੰ
ਕਿੱਥੇ?
ਅੱਗ ਸੇਕ ਲਾ।
ਅੱਗ ਮੈਂ ਕਿਹਾ ਲਾ ਦਈਏ, ਕਿੰਨਾ ਕੂੜਾ ਭਰ ਜਾਣਾ ਇੱਥੇ।
ਹਾਂ
ਆਂਟੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਕਿੱਦਾਂ, ਠੀਕ ਆ ਸਿਹਤ?
ਠੀਕ ਹੋ?
ਸਾੜ ਹੋ ਜਾਣਗੇ। ਚੱਲ ਵਧੀਆ, ਮੈਂ ਤਾਂ ਆਪ ਸਾੜਨੇ ਇੱਥੇ।
ਹੋਰ ਆਪ ਨੂੰ ਭੈੜਾ ਲੱਗਦਾ ਇੱਥੇ ਰਾਹ ਦੇ ਵਿੱਚ।
ਆਹੋ
ਹੂੰ ਇੱਥੇ ਆਂਟੀ ਨੇ ਲਾਈ ਹੋਈ ਅੱਗ।
ਸਹੀ ਸਹੀ ਗੱਲ ਆ।
ਮੈਂ ਸੁੱਟਣ ਨੀ ਦਿੱਤੇ, ਮੈਂ ਕਿਹਾ ਇੱਥੇ ਨੀ ਸੁੱਟਣੀ, ਉੱਧਰ ਸੁੱਟੋ।
ਆਹੋ ਦੇਖਾ ਇਹਨੂੰ ਪਾ ਕੇ ਇੱਟਾਂ ਚੱਕੀਏ।
ਚਲੋ।
ਇੱਟਾਂ ਕਾਲੀਆਂ ਕਾਲੀਆਂ ਹੋਈਆਂ, ਮੈਂ ਕਿਹਾ ਸ਼ਾਇਦ ਰੱਖ ਨਾ ਕੋਈ ਮਾੜ ਮਾੜੀਆਂ।
ਤੋਤਾ। ਚਲੋ, ਕਹਿੰਦਾ ਆ ਤੁਹਾਨੂੰ ਪੈਰਟ ਦਿਖਾਉਂ।
ਕਰੀਏ ਫੇਰ ਇੱਟਾਂ ਦਾ।
ਹੋਰ
ਇਹਨੂੰ ਇੱਥੇ ਪਿਆ ਰਹਿਣ ਦਿੰਦੇ ਆ।
ਪਾ ਦੋ। ਅੱਛਾ, ਹੂੰ ਮੈਨੂੰ ਲੱਤ ਨਾ ਮਾਰੀ ਪੁੱਤ। ਚੱਲ ਆ ਚੱਲੇ, ਆ ਜਾ
ਕਰੀਏ ਚੱਲ ਇਹਨੂੰ ਲੈ ਕੇ ਤੁਰ।
ਆ ਮੈਨੂੰ ਇਹਨੂੰ ਅਸੀਂ ਪਹਿਲਾਂ ਜੇ ਇੱਥੇ ਪਾ ਦਿੱਤਾ ਲੰਮੇ ਤੇ।
ਅੱਗ ਲਾਤੀ ਆ ਸਾਰੇ, ਮੈਂ ਕਿਹਾ ਅੱਗ ਲਾ ਦਈਏ ਨਾ, ਹਨਾ ਲੱਗ
ਚਲੋ ਜੀ,
ਇਹ ਥੋੜੀ ਅੱਗ ਲਾਉਣੀ ਆ। ਚੱਲ
ਆ ਜਾ।
ਚੱਲ ਚਾਚੀ ਨੂੰ ਤੇਰੀ।
ਹੂੰ ਤੈਨੂੰ ਨਹੀਂ ਏਦਾਂ ਮਿਲਣਾ।
ਨਾ ਨਾ, ਆ ਕੱਚੀ ਇੱਟ ਆ ਨਾ ਮੰਮਾ ਦੇ।
ਇਹ ਪਹਿਲਾਂ ਜਿਹੜੀ ਸੀ ਕੱਲ ਇਹਨੂੰ ਸੈੱਟ ਕਿੱਧਰ ਨੂੰ ਕਰੀਏ?
ਹੂੰ।
ਹੂੰ ਉਹ ਆਰਾਮ ਦਾ ਕਿੱਥੇ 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 ਖਲਾਰਾ ਪਾਇਆ।
ਮੈਨੂੰ ਆ ਜਾ ਦੇ, ਇੱਟਾਂ ਦਾਦੀ ਕਰਦੀ ਉਹਦੇ।
ਕਿਹਾ ਮੈਨੂੰ ਪਤਾ ਇਹ ਮੁੰਡੇ ਆ
ਤੂੰ ਵੀ ਆਂਟੀ ਕੇ ਦਾਦੀ ਨਾ ਕਰਾ।
ਇਹ ਹਟਦਾ ਨਹੀਂ ਮੁੰਡੇ ਦੁਆਲੇ, ਮੈਂ ਨਾਲੇ ਪੜਦੇ ਨੂੰ ਉਹਨੇ ਦੇਖ ਲਿਆ ਨਾ ਵੀ ਕੱਲੋਂ ਉਹ ਕੱਲੀਆਂ ਹੀ ਆ।
ਹਾਂ।
ਮੈਂ ਕਿਹਾ ਇਹਨੇ ਦੇਖ ਲਿਆ ਨਾ ਵੀ ਮੁੰਡਾ ਕੱਲਾ ਹੀ ਹੈ, ਹੈ ਨੀ।
ਆਹੋ, ਇਹਨੂੰ ਤਾਂ ਉਹਨੇ ਦੇਖ ਲਿਆ ਮੁੰਡਾ ਇਕੱਲੇ ਨੂੰ ਪੈ ਨੂੰ ਲੰਮੇ।
ਆਹੋ, ਸ਼ੈਤਾਨ ਥੋੜਾ।
ਹੈ।
ਦਾਦੀ ਕਾ ਬੋਲੇ ਦਾਦੀ ਮੇਰਾ।
ਘਰ ਹੋਣੇ ਆ।
ਥੋੜੀਆਂ ਤੁਸੀਂ ਕਰ ਲਓ, ਥੋੜੀਆਂ ਮੈਂ ਕਰਦੀ।
ਦਾਦੀ ਮੈਂ ਖਾਣਾ, ਮੈਂ ਖਾਣੀ ਹੈ।
ਹੈਂ।
ਸਾਡਾ ਸਾਡਾ ਇਹ ਨਹੀਂ ਹੈ ਨਾ।
ਹੈਂ?
ਤੇ ਮੇਰੀ ਨਹੀਂ ਹੈ, ਮੇਰੀ ਨਹੀਂ ਪਤਾ ਤੇ ਮੈਂ ਮੇਰੀ ਨਹੀਂ ਹੈ। तो ਕੋਚੀ ਬਾਉ ਮੇਰੀ ਕੋਚੀ ਬਾਉ ਕੋਚੀ ਬਾਉ ਕੋਚੀ ਤੇਰਾ ਕੋਚੀ ਬਾਉ ਤੇਰਾ
ਕੁਰਸੀ ਬਣਾਤੀ ਆ ਤੇ ਕੁਰਸੀ ਤੇ ਬਹਿ ਜਾ।
ਤੀਨੀ ਕੋਚੀ ਬਾਉ ਤੁਮ
ਥੱਲੇ ਆ।
ਮੰਨੂ ਨਾ ਪੁੱਤ ਮੇਰੇ ਤੇ ਨਾ।
ਬਾ ਕੋਚੀ ਬਾ ਕੋਚੀ
ਮੈਂ ਕਿਹਾ ਥੱਲੇ ਕੁਛ ਹੋਵੇ ਨਾ।
ਆ ਦੇ
ਤੇਰਾ ਬਾ ਕੋਚੀ
ਮੰਮਾ, ਉਹ ਬੰਦਾ ਉਹਦੇ।
ਆਹੋ, ਦੇਖਿਆ ਉਹੀ ਆ।
ਮਿੰਤਾ ਨਾਖੀ ਠੀਕ ਆ।
ਨਨੂ ਕੀ ਹੋਇਆ ਸੀ?
ਪਾਜੀ ਤਨਾਖੀ ਪਾਜੀ ਤਨਾਖੀ।
ਹਾਂ, ਇੱਟਾਂ ਲੈ ਗਏ ਸੀ ਨਾ।
ਖਾਣਾ।
ਹਾਂ, ਫੇਰ?
ਫਿਰ ਮੈਂ ਕੱਦੂ ਮੈਂ ਫਿਰ ਮਾਰ ਕੱਦੂ ਮੈਂ।
ਹੈ? ਲਾਈਕ ਕਰ ਦੂੰ।
ਜਬ ਆ ਗਿਆ
ਉਹ
ਦੀ ਮੈਂ ਬਖੋਲਾ।
ਨਾ ਉਹਨੂੰ ਭਜਾ ਕੇ ਨਾ ਹੀ ਤੈਨੂੰ ਉਹ ਖਾ ਲੈਣਾ ਉਹਨੇ।
ਮੈਂ ਸੋਚਦੀ ਕੀ ਉਹ ਏਦਾਂ ਇੰਨੀ ਕੁ ਸੌਂਦਾ ਨੀਂਦ ਦੇ।
ਉੱਠ ਗਿਆ ਉਹ। ਨਾਲੋਂ ਜੀ।
ਚੱਕ ਲਿਆ।
ਹੈਂ?
ਚੱਕ ਲਿਆ, ਮੈਂ ਲਾਈ ਜਾਣੀ ਆ।
ਸੌਂ ਗਿਆ ਲੱਗਦਾ ਫੇਰ। ਸੌਂ ਗਿਆ ਉਹ, ਮਾੜਾ ਜਿਹਾ ਹਿੱਲਿਆ ਫਿਰ ਸੌਂ ਗਿਆ।
ਆਹੋ ਉਹਨੂੰ।
ਮਨਵੀਰ ਉਹਦੇ ਪਾ। ਓਏ ਰੱਬਾ, ਹੌਲੀ।
ਇਹ ਵਾਂਗੂ ਜਾਂ ਦੋਸਤ ਬਣਾਉਣ ਦਾ ਪਤਾ ਨਵਾਉਣੀ ਪੈਂਦੀ ਨੀ।
ਲਿਆ ਉਹਦੀ ਮੈਂ ਲਾ ਦਾਂ।
ਨਹੀਂ ਨਹੀਂ, ਕੋਈ ਨਾ।
ਅੰਕਲ ਆ ਬਣਾਉਣ ਲੱਗਾ ਹੋਇਆ ਪੱਲੀਆਂ।
ਪੱਲੀਆਂ।
ਉਹਨੂੰ ਟੇਢਾ ਪਾਇਆ ਤੇ ਸਿੱਧਾ ਹੋ ਕੇ ਸੁੱਤਾ।
ਬੱਖੀ ਭਾਨੀ ਪਾਇਆ ਸੀ। ਮੈਂ ਮੇਰੇ ਕੱਪੜੇ ਗੰਦੇ ਹੋ ਗਏ।
ਕਿੱਥੇ ਆ? ਆ ਗਿਆ?
ਹਾਂ, ਪਾ ਉਹ ਪਾ ਕਿਉਂ ਪਾ ਕੇ।
ਹਾਂਜੀ ਜੀ, ਮੰਮਾ ਕਰਦੇ ਪਿਆ ਇੱਟਾਂ ਸਹੀ ਆ, ਦੇਖੋ ਨੰਨੂ ਹਨਾ।
ਖਾਣਾ।
ਕੀ ਹਾਲ ਆ? ਮੰਮੀ ਨੇ ਦੇਖੋ ਇੱਟਾਂ ਦਾ ਉਹ ਬਣਾਤਾ ਦੂਜਾ।
ਤੁਮ ਦਾਦੀ, ਤੁਮ ਕੀ ਕਰਦੇ ਹੈ? ਤੁਮ ਕੀ ਕਰਦੇ?
ਹਾਂ।
ਦਾਦੀ, ਤੁਮ ਕੀ ਕਰਦੇ?
ਇੱਟਾਂ।
ਬਾ।
ਹੂੰ।
ਇੱਟਾਂ ਪਾਉਂਦੇ
ਤੁਮ ਕੀ ਕਰਨਾ?
ਹੈ।
ਤੁਮ ਚੱਲ ਲੈ ਲੈ।
ਹਾਏ।
ਚਾਜੂ ਪਾਣੀ ਪੀ ਲੋ, ਚਾਜੂ ਪਾਣੀ ਪੀ ਲੋ, ਚਾਜੂ ਪਾਣੀ ਪੀ ਲੋ।
ਹੈਂ? ਅੱਛਾ, ਉਠਾਓ ਤਾਂ ਸਹੀ ਮੈਨੂੰ। ਉਹ ਡੇਗਣਾ ਤੂੰ। ਚੱਕ ਕੇ ਲੈ ਕੇ ਚੱਲ ਮੈਨੂੰ, ਚੱਕ ਕੇ ਲੈ ਜਾ। ਚੱਲ ਕਾਕਾ ਉੱਠ, ਕਾਕਾ ਉੱਠ ਗਿਆ, ਚੱਲ ਚਲੀਏ। ਚੱਲ ਹੱਥ ਫੜ ਕੇ ਲੈ ਜਾ ਮੇਰਾ, ਮੈਨੂੰ ਮੇਰਾ ਹੱਥ ਫੜ ਕੇ ਲੈ ਕੇ ਚੱਲਾ। ਹੁਣ ਸਾਡਾ ਸੰਵੀਰ ਉੱਠ ਗਿਆ ਆ ਤੇ ਮੈਂ ਨਾ ਦੋ ਚਾਰ ਦਿਨਾਂ ਤੋਂ ਠੀਕ ਨਹੀਂ ਹੈਗੀ, ਇਸ ਕਰਕੇ ਨਾ ਬਹੁਤ ਜ਼ਿਆਦਾ ਮੰਦਾ ਹਾਲ ਆ।
ਖਾਓ ਮੈਂ ਤਾਂ
ਸੰਵੀਰ ਉੱਠ ਗਿਆ,
ਦੇਖਿਆ।
ਉੱਠ ਗਿਆ ਉੱਗੂ।
ਚੰਗੂ ਪਾਪੀ ਰੋਕਿਆ।
ਕੀ ਉੱਠ ਗਿਆ?
ਹਾਂ, ਓਕੇ।
ਉੱਠ ਗਿਆ।
ਹਾਂ।
ਚੱਲ।
ਯਾਦ ਹੈ।
ਜਾ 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 ਜਾ, ਅੰਦਰੋਂ ਭੂਈ ਤੋਂ ਗਾਸ ਲੈ ਕੇ ਆ, ਜਾ ਜਾ ਭੂਈ ਤੋਂ ਗਾਸ ਲੈ ਆ ਅੰਦਰ। ਓਏ ਮੈਂ ਪੁੱਤ, ਕੀ ਹੋਇਆ, ਕੀ ਹੋਇਆ, ਕੀ ਹੋਇਆ? ਤੇਰੀਆਂ ਅੱਖਾਂ ਖਰਾਬ ਹੋ ਗਈਆਂ ਪੁੱਤ।
ਮੈਂ ਤਾਂ ਮਾਸੀ ਨੂੰ ਕਿਹਾ, ਮੈਂ ਮਾਸੀ ਡੰਡਾ ਚੱਕ ਲਾ। ਮਾਸੀ ਕਹਿੰਦੀ ਕੀ ਲੋੜ ਪਈ ਆ। ਮਾਸੀ ਉਹਦਾ ਉਹ ਲੇਟ ਉੱਠਦੇ ਆ ਨਾ ਬੰਦੇ ਆਪਣੇ।
ਹਾਂਜੀ,
ਕੀ ਆ?
ਚੁੱਲ੍ਹਾ ਬਾਲਣਾ ਕਿਤੇ ਸੌਖਾ ਆ ਹੈ?
ਆਏ ਹਾਏ,
ਚੁੱਲ੍ਹੇ ਤੋਂ ਉੱਠ ਕੇ ਪੈਂਟ ਦੁਆਲੇ ਲੱਗ ਗਈ। ਏ ਹਾਏ, ਨਹਾ ਨੂੰ ਲੈ।
ਉਹੀ ਨਹਾਉਂਦੀਆਂ ਤਿਆਰੀਆਂ।
ਹਾਂਜੀ ਮਾਸੀ ਜੀ, ਕੀ ਹਾਲ ਚਾਲ ਹੈ? ਸਿਹਤਾਂ ਵਧੀਆ?
ਬਸ ਵਧੀਆ।
ਠੀਕ ਠਾਕ?
ਹੂੰ, ਠੀਕ ਠਾਕ।
ਲੋ ਵੀ ਪ੍ਰੀਤੀ ਬੈਠੀ ਉਧਰ। ਮਾਸੀ ਨਿਆਣੇ ਬਹੁਤ ਤੰਗ ਕਰਦੇ ਆ। ਦੇਖੋ ਤਾਂ, ਆਹ ਦੇਖੋ ਉਧਰ।
ਆਹ ਦੇਖੋ, ਝਾਟਾ ਖਿਲਾਰ ਕੇ ਫਿਰਦੀ,
ਲੈ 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 ਲੈ, ਭੱਜ।
ਦੌੜ ਗਈ, ਭੱਜ ਗਈ।
ਮੰਨੂ, ਤੂੰ ਹੋਰ ਸਾਈਕਲ ਚਲਾਉਣੀ ਸਿੱਖ। ਪੈਂਡਲ
ਸਾਈਕਲ ਮੈਨੂੰ ਪੈਂਡਲ ਮਾਰ, ਪੈਂਡਲ ਪੈਂਡਲ ਮਾਰ, ਪੈਂਡਲ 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 ਪੈਂਡਲ।
ਇਹ ਚਲਾਉਣੀ ਨਹੀਂ ਆਉਂਦੀ, ਚਲਾਈ ਜਾਂਦਾ ਪੈਰ ਵਿੱਚ ਮਾਰਨਾ ਆਉਂਦਾ।
ਇਹ ਏਦਾਂ ਨਹੀਂ ਨਾ ਹੁੰਦੀ ਇਹਨੂੰ।
इसके ऊपर, इसको इसको आगे करो, इसको।
ਏਦਾਂ ਘੜੀਸੀ ਜਾਣੀ, ਏਦਾਂ ਮਾਰ ਕੇ ਪੈਡਲ,
हाँ गुड। ओ हाँ बच्चे, हाँ ਆ, ਬੱਲੇ ਬੱਲੇ ਬੱਲੇ।
ਹਾਂ, ਏਦਾਂ ਏਦਾਂ ਚਲਾਉਣੀ ਸੀ।
ਓਦਾਂ ਘੜੀਸੀ ਜਾਣੀ।
ਆ ਫੇਰ ਲੈ ਕੇ ਆਊਂ, ਕਹਿੰਦੇ ਪਾਪਾ ਫੇਰ ਲੈ ਕੇ ਆਊਂ। ਮਾਸੀ ਇਹ ਆ ਨਾ ਏਦਾਂ ਵੀ ਮੈਂ ਕਿਹਾ ਸਿੱਖ ਲਾ, ਫੇਰ ਬੰਦਾ ਲੈ ਕੇ ਦੇ ਦਿੰਦਾ।
ਆਹੋ, ਸਿੱਖੀ ਫੇਰ ਹੀ ਆ।
ਕਿਉਂਕਿ ਇਹ ਹੁਣ ਤੇ ਪੈਂਡਲ ਵਾਲੀਆਂ ਤਾਂ ਸਾਰੀਆਂ ਨਿਆਣੇ।
ਹੂੰ।
ਕਿਹੜੀ? ਨਹੀਂ,
ਪੈਂਡਲ ਉਹਨੂੰ ਹੈ ਨਹੀਂ, ਪਰ ਹੈਗੇ ਪੈਂਡਲ, ਹੈਗੇ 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 ਹੀ ਪੈਂਡਲ।
ਮੈਨੂੰ ਪੈਂਡਲ ਨਹੀਂ।
ਆਹ ਉਹ ਲੈ ਆਇਆ, ਉਹ
ਹਾਂ,
ਆਹੋ,
ਉਹ ਵਿੱਚ ਫਸਾ ਤੀ ਉਹਨੇ।
ਏਦਾਂ ਚਲਾ, ਬਾਹਰ ਕੱਢ, ਪ- ਪੱਧਰੇ ਬਾਹਰ ਚਲਾ ਲਾ।
ਉਹ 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 ਬਾਹਰੋਂ ਜਿਹੜੀ ਆਈ ਸੀ
ਆਹੋ,
ਉਹ ਬਹੁਤ ਸੋਹਣੀ ਸੀ।
ਇੰਗਲੈਂਡ ਤੋਂ ਭੇਜੀ ਹੈ ਨਾ।
ਇਹਦੇ ਨਾਲ ਦੀ ਸੀ ਉਹ ਵੀ।
ਕਲਰ ਬਹੁਤ ਸੋਹਣਾ ਸੀ। ਆਹ ਅੱਧਾ ਦਾ ਕਲਰ ਸੀ ਸ਼ਰਟ। ਆਹ ਦੇਖੋ ਨਾ, ਤੂੰ ਕੀ ਬਣੀ ਆ?
ਸਾਡੇ ਚੁੰਨੀਆਂ ਹੀ ਸਾਰੀਆਂ ਤੋੜ ਹੀ ਬਹੁਤ ਤੋੜ ਤੋੜ ਕੇ।
ਨਹੀਂ ਕਰਨੀ ਨਹੀਂ। ਉਹ ਆ ਉਹ ਆ ਗਈ ਪਿੱਛੇ, ਉਹ ਆ ਦੇ ਪਿੱਛੇ।
ਆਹ ਟਰਾਲਾ
ਜੱਟ ਨੇ ਟਰਾਲਾ ਪਾਉਣਾ ਏ, ਡਾਲੇ ਤੇ ਗੋਤ ਲਗਾਉਣਾ ਏ, ਟਰਾਲਾ ਪਾ- ਆ ਜਾ ਆ ਜਾ ਆ ਜਾ ਆ ਜਾ, ਆ ਗਿਆ ਪੈਂਡਲ।
ਪਿੱਛੇ ਟਰਾਲਾ ਲਿਆ ਰਿਹਾ।
ਹੁਣ ਤੇ ਤੇ ਮਾਰ ਮਾਰ, ਹੋਰ ਮਾਰ, ਹੋਰ ਮਾਰ, ਜੋਰ ਨਾ ਜੋਰ ਨਾ। ਚੱਲ ਚੱਲ, ਮਾਰ ਮਾਰ ਪੈਂਡਲ, ਮਾਰ ਮਾਰ ਪੈਂਡਲ।
ਹਾਏ ਰੱਬਾ, ਆ ਦੀਦੀ ਉੱਠੀ, ਦੀਦੀ ਉੱਠ ਕੇ ਸਿਲੰਡਰ ਤੇ ਪਈ।
ਆਏ ਰੱਬਾ,
ਇੱਕ ਵਜੇ ਉੱਠ ਕੇ ਉਹਨਾਂ ਦੀ ਗੁੱਡ ਮਾਰਨਿੰਗ ਹੋਈ ਆ।
ਮਿੱਟ ਗਿਆ, ਮਿੱਟ ਗਈ।
ਆ ਕਰਦਾ ਆ।
ਮਾਸੀ ਆ ਗਈ ਨਾ ਤੋਂ,
ਵਿੱਚ ਕੀ ਹੈ? ਕੁਝ ਵੀ ਨਹੀਂ ਨਾ ਕਰ।
ਮਾਸੀ ਨਹਾ ਕੇ ਆਈ।
ਉਹ ਬਾ- ਉਹ ਮਾਸੀ ਦਾ ਸੂਟ, ਓਏ ਹੋਏ ਹੋਏ ਹੋਏ, ਲਿਸ਼ਕਾਂ ਮਾਰਦਾ ਸੂਟ, ਵਾਹ ਜੀ ਵਾਹ, ਓਏ ਹੋਏ ਮਾਸੀ ਬਾਬਾ ਬੜਾ ਸੋਹਣਾ ਕੱਪੜਾ ਆ ਬਾਬਾ, ਇਹ ਚਮਕਦਾ ਬੜਾ ਓਏ।
ਮੈਂ ਨਾ ਤੀ ਵਿਕਰਮ ਨੇ ਦੇਖ ਪਿੱਛੋਂ ਬ੍ਰਾਂਡ ਕੀ ਕਰ ਲਿਆ।
ਇਹ ਬੰਬੇ ਤੋਂ ਆਈ ਆ, ਜਿੱਦਾਂ ਮਾਸੀ ਨੇ ਸੂਟ ਲਿਆਂਦਾ ਅੱਜ।
ਇਹਦੇ ਲੱਗੇ ਨਹੀਂ ਆਈ।
ਕੀ
ਅੰਦਰ ਰੱਖਣਾ ਨਹੀਂ ਹੁਣ ਇਹ?
ਦੇਖ ਲਓ ਭਾਜੀ, ਜਿੱਥੇ ਮਰਜ਼ੀ ਰੱਖ ਲਓ। ਲੋ ਵੀ
ਪਾ ਦਵਾਂ ਭਾਜੀ?
ਰੋਸ਼ਨ ਭਾਜੀ ਲੱਗੇ ਬਣਾਉਣ। ਭਾਜੀ ਕੀ ਲੱਗੇ ਬਣਾਉਣ?
ਕੌਫੀ।
ਕੌਫੀ ਲੱਗੇ ਬਣਾਉਣ। ਤਾਂ ਆਹ ਦੇਖੋ ਜੀ, ਕੇਲੇ ਵੀ ਰੱਖੇ ਹੋਏ ਆ। ਭਾਜੀ ਕਹਿੰਦਾ ਵੀ ਤੁਸੀਂ ਡਾਈਟ ਖਾ ਤੂੰ ਪੂਰੀ ਆਪਣੀ। ਇੱਦਾਂ ਭਾਜੀ ਹੁਣੀ ਜਦੋਂ ਆਈਦਾ ਤੇ ਪੂਰਾ ਭਾਜੀ ਹੁਣੀ ਸੇਵਾ ਪੂਰੀ ਕਰਦੇ ਆ ਆਪਣੀ ਘਰੇ ਆਇਆਂ ਦੀ।
ਲਓ, ਕਾਫੀ ਬਣਨ ਲੱਗੀ ਅੱਜ।
ਭਾਜੀ ਇਹਦੇ 'ਚ ਵੀ ਬਹੁਤ ਆ ਨਾ ਫੀਚਰ ਜੇ, ਹਨਾ?
ਆਓ, ਦੋ ਚਲਾਉਣੀ, ਦੋ ਚਲਾ ਲਓ, ਜਿੱਦਾਂ ਮਰਜ਼ੀ ਚਲਾ।
ਚਲੋ ਇੱਦਾਂ ਵੀ ਇੱਕ ਭਾਜੀ ਇਹ ਆ ਵੀ ਇੱਕ ਵਾਰੀ ਗੰਦ ਨਿਕਲ ਗਿਆ ਫਰਿੱਜ ਦਾ, ਆਰਾਮ ਨਾਲ ਬੰਦਾ ਇੱਕ ਵਾਰੀ ਤੁਸੀਂ ਲਿਆਂਦੀ ਬਹੁਤ ਵਧੀਆ ਕੀਤਾ।
ਹੂੰ
ਹੁਣ ਇਹ ਚੱਕਰ ਤਾਂ ਨਹੀਂ ਹੈਗਾ ਕੋਈ, ਕਿੰਨੇ ਸਾਲ ਨਿਕਲ ਜਾਂਦੇ ਇਹਦੇ ਨਾਲ, ਹਨਾ?
ਲੋੜ ਨਹੀਂ ਲੈਣ ਦੀ ਹੁਣ। ਹੂੰ
ਹਾਂ ਬਸ ਹੁਣ ਤੁਹਾਡਾ ਘਰ ਵਾਲਾ ਮਸਲਾ ਹੈ, ਕੱਢ ਲਓ ਕੱਢ ਲਓ, ਤੁਹਾਡਾ ਘਰ ਵਾਲਾ ਮਸਲਾ ਹੱਲ ਹੋ ਜਾਵੇ, ਘਰ ਹੋ ਜਾਵੇ ਬਸ ਇੱਕ ਹੁਣ ਭਾਜੀ ਬਾਕੀ ਸਾਰਾ ਕੁਝ ਸੈੱਟ ਆ ਕਿ ਨਹੀਂ?
ਇਹ 'ਚ ਕੱਢ ਦਵਾਂ, ਇਹ 'ਚ ਕੱਢ ਦਵਾਂ। ਘਰ ਦਾ ਮੈਂ
ਹੋਰ ਘਰ ਮਿਲ ਜਾਵੇ ਬਾਬਾ ਹੁਣ। ਉਹ ਭਾਜੀ ਉਹ ਵੀ ਘਰ ਖਾਰਾ ਸੀ ਜਿਹੜਾ ਤੁਸੀਂ ਦੇਖ ਕੇ ਆਏ ਸੀਗੇ ਭਾਜੀ, ਹੈਂ?
ਘਰ ਦੇ ਦਿੰਦੇ ਵਧੀਆ ਜੇ ਮਿਲ ਗਿਆ ਤਾਂ।
ਉਹ ਜਿਹੜਾ ਘਰ ਤੁਸੀਂ ਦੇਖ ਕੇ ਆਏ ਉੱਦਣ, ਉਹ ਵੀ ਤਾਂ ਵਧੀਆ ਸੀਗਾ। ਉਹ ਕੋਠੀ ਸੀ ਪੂਰੀ ਘੈਂਟ ਸੀ ਉਹ, ਉਹ ਥੋੜ੍ਹੀ ਜਿਹੀ ਤਿਆਰੀ ਹੋ ਜਾਂਦੀ ਹੈ ਨਾ ਉਹਦੀ, ਉਹੋ ਜਿਹੀ ਉਹਦੀ ਉਹਦੇ ਜਿਹਾ ਕੋਈ ਘਰ ਨਹੀਂ। ਜਦ ਤੁਸੀਂ ਜਿਹੜੀ ਵੀਡੀਓ ਵੀਡੀਓ ਪਾਈ ਸੀ ਘਰ ਦੀ, ਪਿੰਡ ਜਿਹੜਾ ਵਿਕਦਾ ਆ ਉਹ, ਉਹ ਭਾਜੀ ਬਹੁਤ ਸੋਹਣਾ ਆ ਉਹ।
ਕਿਹੜੀ ਵੱਲ? ਸਾਡੇ ਪਿੰਡ ਹੀ। ਵਧੀਆ ਉੱਦਾਂ ਘਰ ਉਹ। ਉਹ ਕਹਿੰਦੇ ਸੀ ਸਾਨੂੰ ਕੋਈ ਸ਼ਾਇਦ ਇੱਦਾਂ ਮਿਲ ਜਾਵੇ, ਜੇ ਕੋਈ ਕਿਰਾਏ ਤੇ ਦੇਣ ਵਾਲਾ ਹੋਵੇ ਤੇ ਆਪਾਂ ਵੀ ਇੱਥੇ ਰਹਿ ਲਈਏ, ਸਾਡੇ ਤੋਂ ਘਰ ਵੀ ਲੈ ਲਵੇ।
ਕਿਰਾਏ 'ਤੇ? ਨਹੀਂ, ਕਿਰਾਏ 'ਤੇ ਕਹਿੰਦੇ ਲੈ ਲਓ
ਮਤਲਬ ਕਿ ਉਹ ਕਹਿੰਦੇ ਸਾਡੇ ਤੋਂ ਘਰ ਵੀ ਲੈ ਲਵੇ ਅਗਲਾ ਤੇ ਸਾਨੂੰ ਕਿਰਾਏ ਤੇ ਇੱਥੇ ਦੇ ਦੇਵੇ ਘਰ ਇਹ।
ਇਹੀ ਰਹਿਣ ਨੂੰ।
ਮਤਲਬ ਕਿ ਇੱਦਾਂ ਕੋਈ ਕਹਿੰਦੇ ਮਿਲ ਜਾਵੇ ਤਾਂ ਫੇਰ ਵਧੀਆ ਆ।
ਫਿਰ ਭਾਜੀ ਇੱਦਾਂ ਦਿੰਦਾ ਨਹੀਂ ਹੈ ਨਾ ਕੋਈ। ਹੁਣ ਜੇ ਮੈਂ ਉਹ ਘਰ ਲਊਂਗਾ, ਹਾਂ, ਉਹ ਵੀ ਕਹਿੰਦਾ ਰਹੀ ਜਾਓ।
ਮਿਲ ਗਿਆ ਸੀ ਉਹਨਾਂ ਨੂੰ ਇੱਕ ਬੰਦਾ, ਕਹਿੰਦਾ ਰਹੀ ਜਾਓ, ਹੁਣ ਕਿਰਾਇਆ ਦੇਈ ਜਾਓ, ਤੁਹਾਨੂੰ ਪੈਸੇ ਦੇ ਦਿੰਦੇ ਚਲੋ।
ਅੱਛਾ ਅੱਧਾ ਕਹਿੰਦੇ ਸੀ ਉਹਨਾਂ ਨੇ ਕਦੇ ਵੇਚਣਾ ਸੀ ਭਾਜੀ,
ਵੇਚਣ ਨੂੰ ਦਿਲ ਤਾਂ ਨਹੀਂ ਕਰਦਾ ਸੀ ਉਹਨਾਂ ਦਾ,
ਮਜਬੂਰੀ ਹੋਣੀ ਕੋਈ ਫਿਰ ਪੱਕਾ।
ਮਜਬੂਰੀ ਇਹ ਨਹੀਂ ਫਸ ਗਿਆ ਸੀ ਉਹ,
ਹਾਂ
ਯਾਰੀ ਦੋਸਤੀ ਫਸ ਗਿਆ।
ਹਾਂ, ਯਾਰੀ ਦੋਸਤੀ ਫਸ ਗਿਆ ਬੰਦਾ।
ਹੂੰ।
ਉਹ ਯਾ ਯਾਰ ਬਹੁਤ ਆ ਬਹੁਤ ਚੱਕਰ ਪੈਂਦੇ ਆ ਭਾਜੀ। ਮੈਂ ਨਾ ਸੱਚੀ ਦੱਸਾਂ, ਮੈਂ ਸਾਰੇ ਯਾਰ ਛੱਡ ਦਿੱਤੇ ਸਾਰੇ ਹੀ। ਮੈਂ ਹੁਣ ਆਪਣੇ ਘਰਦਿਆਂ ਨਾਲ ਹੀ ਹੁੰਦਾ ਬਸ, ਕਹਿੰਦਾ ਜਿੰਨਿਆਂ ਨਾਲ ਮੈਂ ਘੁੰਮਦੇ। ਭਾਈ ਨੇ ਪਤੀਲਾ ਚਮਕਾ ਤਾ ਜੀ, ਸਾਰੇ ਛੱਡ ਛੁੱਡ ਦਿੱਤੇ। ਮੈਨੂੰ ਇਹ ਆ ਵੀ ਬਸ ਹੁਣ ਆਪਣੇ ਘਰ ਦੇ ਮੇਰੇ ਹੋਣ, ਮੈਂ ਆਪਣਾ ਘਰ ਪਾ ਲਵਾਂ ਬਸ। ਇੱਕ ਵਾਰੀ ਘਰ ਬਣ ਗਿਆ ਨਾ ਭਾਜੀ, ਫਿਰ ਗੱਡੀਆਂ ਵੀ ਸੋਹਣੀਆਂ ਲੱਗਦੀਆਂ ਹੱਥਾਂ 'ਚ, ਕਿ ਨਹੀਂ?
ਘਰ ਹੀ ਆ ਮੇਨ, ਘਰ ਬਣ ਗਿਆ ਸਭ ਕੁਝ ਬਣ ਗਿਆ।
ਨਹੀਂ ਤਾਂ ਆਪਣਾ ਦੋਨਾਂ ਦਾ ਘਰ ਹੀ ਆ ਭਾਜੀ, ਬਸ ਇੱਕ ਘਰ ਸਾਡਾ ਬਣ ਜਾਵੇ, ਸਾਨੂੰ ਹੋਰ ਕੋਈ ਪ੍ਰੋਬਲਮ ਨਹੀਂ ਹੈਗੀ। ਆਹ ਤੁਸੀਂ ਸਾਡੀ ਬਾਲਟੀ ਚੈੱਕ ਕਰੋ, ਅਸੀਂ ਬਾਲਟੀ ਲਈ ਹੈ ਸੱਤ ਕਰੋੜ ਦੀ। ਆਹ ਦੇਖੋ, ਇਹ ਭਾਜੀ ਕਿੰਨੇ ਦੀ ਹੈ ਬਾਲਟੀ? ਬੜੀ ਸੋਹਣੀ ਆ।
ਇਹ ਪਿਛਲੀ ਤੋਂ ਪਿਛਲੀ ਦੀਵਾਲੀ ਤੇ ਲਈ ਸੀ ਖਰੇ।
ਅੱਛਾ, ਆਹ ਕੀ ਹੈ ਭਾਜੀ?
ਕੌਫੀ।
ਉਹ ਵੀ ਲੱਗੀ ਬੰਨ ਲੋ ਵੀ ਮਿੱਤਰੋ, ਬਾਹ ਤੇ ਦੁੱਧ ਲੱਗਾ ਪੈਣ ਪੈਕਟ ਵਾਲਾ। ਇਹ ਭਾਈ ਫੈਟ ਵਾਲਾ ਨਾ?
ਨਹੀਂ, ਇਹ ਕੌਫੀ ਵਾਲਾ, ਫੁੱਲ ਫੈਟ ਦੀ ਕੌਫੀ ਨਹੀਂ ਬਣਨੀ ਸਹੀ।
ਹਾਂ, ਐਦਾਂ ਵੀ ਹੁੰਦਾ?
ਕੌਫੀ ਜਿਹੜਾ ਦੁੱਧ ਜ਼ਿਆਦਾ ਸਖਤ ਨਹੀਂ ਚਾਹੀਦਾ ਉਹਨੂੰ।
ਅੱਛਾ, ਉਹ ਪਾਣੀ ਹੀ ਵਿੱਚ। ਅੱਛਾ, ਇਹ ਵੀ ਚੱਕਰ ਆ।
ਠੰਡਾ ਹੀ ਬੜਾ ਹੋਇਆ ਉਹ।
ਇੱਥੇ ਆਉਂਦੀ ਸਾਫ਼ ਵੀਡੀਓ।